ਜਿਹੜੀ ਐਮਐਸਪੀ ਆ, ਜਿਹੜੀ ਮਿਨੀਮਮ ਸਪੋਰਟ ਪ੍ਰਾਈਸ ਆ, ਜਿਹੜੀ ਘੱਟੋ ਘੱਟ ਸਮਰਥਨ ਮੁੱਲ ਆ, ਵੀ ਉਹ ਸਾਨੂੰ ਦੇਣ ਪਿੱਛੇ ਸਾਡੇ ਤੇ ਗੋਲੀਆਂ, ਟੈਂਕ ਤੇ ਜਿਹੜੀਆਂ ਪਾਣੀ ਦੀਆਂ ਬੁਛਾੜਾਂ ਕਿਉਂ? ਕੀ ਅਸੀਂ ਐਮਆਰਪੀ ਮੰਗਦੇ ਹਾਂ? ਆ ਮੇਰੀਆਂ ਬੀਬੀਆਂ ਬੈਠੀਆਂ, ਇਹਨਾਂ ਨੂੰ ਹਜੇ ਇੰਨਾ ਕੁ ਤਾਂ ਪਤਾ ਹੋਊਗਾ ਵੀ ਸਾਡੀ ਜਿਹੜੀ ਝੋਨਾ ਜਾਂ ਕਣਕ ਆ 2000 ਵਿਕਦਾ, ਪਰ ਵਿਕਣਾ ਕਿੱਥੇ ਚਾਹੀਦਾ? 4000। ਪਰ ਅਸੀਂ ਫੇਰ ਵੀ 2000 ਦੀ ਜਿਹੜੀ ਆਪਣੀ ਖਰੀਦ ਹੁੰਦੀ ਆ, ਉਹਨੂੰ ਬਚਾਉਣ ਵਾਸਤੇ ਲੜ ਰਹੇ ਆ। ਜੈਕਾਰਾ ਲਾਉਣਾ ਜੋ ਬਾਬਾ ਜੀ ਨੇ ਕਹਿ ਕੇ ਭੇਜਿਆ ਕਿ ਘੱਟੋ ਘੱਟ ਮੋਦੀ ਨੂੰ ਸੁਣ ਜੇ, ਜਿਹੜਾ ਅੱਜ ਏਸੀ 'ਚ ਬੈਠਾ ਤਰੇਲੀ ਲਾਵੇ। ਬੋਲੇ ਸੋ ਨਿਹਾਲ। ਬੁਲਾਰੇ ਬਹੁਤ ਆ, ਬਾਬਾ ਜੀ ਟੈਂਟ ਜਿਹੜਾ ਅੱਗੇ ਵਧਾ ਰਹੇ ਆ, ਤਾਂ ਕਰਕੇ ਉਹਨਾਂ ਵੱਲੋਂ ਮਾਫੀ ਚਾਹੁੰਦੇ ਆ। ਨਾਲ ਹੀ ਤੁਹਾਨੂੰ ਭਰਾਵੋ ਇਹ ਅਪੀਲ ਕਰਨ ਆਏ ਆ, ਅੱਜ ਪਛਾਣ ਲਓ, ਅੱਜ ਜਿਹੜੇ ਕਾਰਪੋਰੇਟ ਘਰਾਣੇ ਆ, ਕਿਸੇ ਨਾ ਕਿਸੇ ਪਾਰਟੀ ਦੇ ਰੂਪ ਵਿੱਚ ਤੁਹਾਨੂੰ ਕੋਈ ਨਾ ਕੋਈ ਰਿਸ਼ਤੇਦਾਰੀ ਕੱਢ ਕੇ ਵੋਟਾਂ ਮੰਗਣ ਆਉਣਗੇ, ਤਾਂ ਉਦੋਂ ਇਹ ਪੁੱਛਿਓ ਵੀ ਜਿਹੜੀ ਐਮਐਸਪੀ ਆ, ਜਿਹੜੀ ਮਿਨੀਮਮ ਸਪੋਰਟ ਪ੍ਰਾਈਸ ਆ, ਜਿਹੜੀ ਘੱਟੋ ਘੱਟ ਸਮਰਥਨ ਮੁੱਲ ਆ, ਵੀ ਉਹ ਸਾਨੂੰ ਦੇਣ ਪਿੱਛੇ ਸਾਡੇ ਤੇ ਗੋਲੀਆਂ, ਟੈਂਕ ਤੇ ਜਿਹੜੀਆਂ ਪਾਣੀ ਦੀਆਂ ਬੁਛਾੜਾਂ ਕਿਉਂ? ਕੀ ਅਸੀਂ ਐਮਆਰਪੀ ਮੰਗਦੇ ਹਾਂ? ਆ ਮੇਰੀਆਂ ਬੀਬੀਆਂ ਬੈਠੀਆਂ, ਇਹਨਾਂ ਨੂੰ ਹਜੇ ਇੰਨਾ ਕੁ ਤਾਂ ਪਤਾ ਹੋਊਗਾ ਵੀ ਸਾਡੀ ਜਿਹੜੀ ਝੋਨਾ ਜਾਂ ਕਣਕ ਆ 2000 ਵਿਕਦਾ, ਪਰ ਵਿਕਣਾ ਕਿੱਥੇ ਚਾਹੀਦਾ? 4000। ਪਰ ਅਸੀਂ ਫੇਰ ਵੀ 2000 ਦੀ ਜਿਹੜੀ ਆਪਣੀ ਖਰੀਦ ਹੁੰਦੀ ਆ, ਉਹਨੂੰ ਬਚਾਉਣ ਵਾਸਤੇ ਲੜ ਰਹੇ ਆ। ਕੀ ਇਹਨਾਂ ਨੂੰ ਬਜਟ ਚਾਹੀਦਾ? ਨਹੀਂ ਚਾਹੀਦਾ। ਇਹਨਾਂ ਨੇ ਘਰੇ ਰੱਖਣੀ ਆ ਕਣਕ ਖਰੀਦ ਕੇ? ਨਹੀਂ ਰੱਖਣੀ, ਅੱਗੇ ਸੇਲ ਕਰਨੀ ਆ, ਪ੍ਰੋਫਿਟ ਕਮਾਉਣਾ। ਪਰ ਕੀ ਲਾਲਚ ਆ? ਲਾਲਚ ਕੀ ਆ? ਜਿਹੜੀ ਤੁਹਾਡੀ ਜ਼ਮੀਨ ਆ, ਇਹਨਾਂ ਨੇ ਆਪਦੇ ਵੱਸ 'ਚ ਲੈ ਕੇ ਜਾਣੀ ਆ। ਤੇ ਨਾਲ ਹੀ ਇੰਨੀ ਕੁ ਬੇਨਤੀ ਮੇਰੀ ਜ਼ਰੂਰ ਸੁਣਿਓ, ਜਦੋਂ ਕੋਈ ਵੋਟਾਂ ਵਾਲਾ ਤੁਹਾਡੇ ਘਰੇ ਆਊ, ਜਦੋਂ ਕੋਈ ਆ ਕੇ ਉਦੋਂ ਮੇਰੇ ਵਰਗਾ ਨੇੜੇ ਜੇ ਆਊ, ਬੇਬੇ ਮੈਂ ਤਾਂ ਤੁਹਾਡਾ, ਉਹਨੂੰ ਐ ਪੁੱਛਿਓ, ਪੁੱਤ ਜਿਹੜੀ ਐਮਐਸਪੀ ਆ ਵੀ ਇਹਦੇ ਵਾਸਤੇ ਕਿੰਨਾ ਕੁ ਖਰਚੇ ਦੀ ਲੋੜ ਆ, ਇੱਕ ਲਾਈਨ ਹੀ ਲਿਖਣੀ ਆ ਵੀ ਜਿਹੜਾ ਵੀ ਇਹ ਕਾਨੂੰਨ ਬਣ ਜੇ ਵੀ ਇਦੋਂ ਕੋਈ ਘੱਟ ਖਰੀਦੇ ਤਾਂ ਇਹਦੇ ਤੇ ਕਾਰਵਾਈ ਹੋ ਜੇ, ਤਾਂ ਪੁੱਛਿਓ ਜ਼ਰੂਰ। ਤਾਂ ਜਿਹੜਾ ਲੀਡਰ ਹੋਰ ਵੀ ਆਊਗਾ ਘਰੇ, ਕੋਈ ਕਿਸੇ ਵੀ ਪਾਰਟੀ ਦਾ ਹੋਵੇ, ਭਾਈ ਸਾਡੇ ਕਿਸਾਨ ਬੈਠੇ ਆ ਉੱਥੇ, ਉਹਨਾਂ ਦੇ ਹੱਕ 'ਚ ਕਿਉਂ ਨਹੀਂ ਤੁਸੀਂ ਬਹਿੰਦੇ? ਕੱਲ ਕੇਜਰੀਵਾਲ ਫੜਿਆ ਤਾਂ ਧਰਨਾ ਲਾ ਕੇ ਜਾ ਵੜੇ ਨਾ, ਆ ਤੁਹਾਡੀ ਐਮਐਸਪੀ ਤੇ ਕਿਉਂ ਨਹੀਂ ਬਹਿੰਦੇ ਜਿਹੜੇ ਪੰਜਾਬ ਦੇ ਪੁੱਤ ਆ? ਕਿਉਂਕਿ ਜੇ ਤੁਹਾਡੇ ਚੁੱਲ੍ਹੇ ਤਪਦੇ ਹੋਗੇ ਤਾਂ ਉਹਨਾਂ ਦੀ ਜਿਹੜੀ ਸਿਆਸਤ ਦੀ ਅੱਗ ਹੈ ਉਹ ਠੰਡੀ ਹੋ ਜਾਊਗੀ। ਬਾਈ ਇਸ਼ਾਰਾ ਕਰ ਰਿਹਾ, ਵਲਵਲੇ ਬਹੁਤ ਸੀ, ਕਦੇ ਫੇਰ ਕੱਢਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।